ਜਗ੍ਹਾ ਸੀਗੀ, ਟਿਕਟਾਂ ਟੁਕਟਾਂ ਕਿੱਦਾਂ ਮਿਲੀਆਂ?
ਬਿਲਕੁਲ ਵੀਰੇ, ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ।
ਯਾਨੀ film ਤੁਹਾਨੂੰ ਇੰਨੀ, ਇਹ film ਨਾ ਅਣਖੀ ਬੰਦਿਆਂ ਲਈ ਆ। ਆ ਜਿਵੇਂ ਜਿਹੜੇ ਨਵੇਂ ਸਲਾਰੂ ਉੱਠਦੇ ਨਾ, ਉਹਨਾਂ ਲਈ ਇਹ film ਨਹੀਂ ਬਣੀਗੀ। ਪੰਜਾਬ ਪੰਜਾਬੀਅਤ ਹਮੇਸ਼ਾ ਜਿੰਦਾਬਾਦ ਸੀ, ਜਿੰਦਾਬਾਦ ਹੈ ਤੇ ਜਿੰਦਾਬਾਦ ਰਹੇਗਾ ਜੀ।
ਮੈਡਮ, ਪਹਿਲੀ ਗੱਲ ਤਾਂ ਬੱਬੂ ਮਾਨ ਜੀ ਦੇ ਫੈਨ ਆ ਜੀ, ਕੱਟੜ ਫੈਨ ਨੇ, ਤੇ movie ਪੂਰੀ ਮੈਂ ਕਹਿੰਦਾ 10 ਦੇ ਵਿੱਚੋਂ 100 ਵੀ ਦੇ ਦੀ, ਉਹ ਵੀ ਘੱਟ ਹੈ।
ਮੈਡਮ, ਨਾ ਤਾਂ ਇਦਾਂ ਦੀ film ਬਣੀ ਅੱਜ ਤੱਕ, ਨਾ ਬਣਨੀ ਆ। ਬਹੁਤ ਸਿਰਾ film, ਸਭ ਕੁਝ ਉਹ 'ਚ ਦੱਸਿਆ ਗਿਆ, ਅਣਖ ਬਾਰੇ ਦੱਸਿਆ ਗਿਆ, ਯਾਰੀ ਬਾਰੇ ਦੱਸਿਆ ਗਿਆ, ਬੈਰ ਬਾਰੇ ਦੱਸਿਆ ਗਿਆ, ਜਦੋਂ ਉਹ ਹੁੰਦਾ।
ਤੁਸੀਂ ਬੱਬੂ ਮਾਨ ਦੀਆਂ ਟੀ-ਸ਼ਰਟਾਂ ਪਾ ਕੇ ਆਏ ਹੋ?
ਹਾਂਜੀ, ਫੈਨ ਆ ਜੀ, ਪਾਵਾਂਗੇ, ਜਾਨ ਆ ਸਾਡੀ।
ਅਸੀਂ ਦੋ ਵਾਰ movie ਦੇਖ ਲਈ ਹੈ, ਦੋ ਵਾਰ ਹੋਰ ਦੇਖਣੀ ਆ ਹਲੇ।
ਜੀ, ਦੋ ਵਾਰ ਦੇਖ ਲਿਆ, ਦੋ ਵਾਰੀ ਹੋਰ ਦੇਖਣੀ।
ਹੋਰ ਆਣਾ।
ਜਿਹੜੇ ਤਾਂ ਬੱਬੂ ਮਾਨ ਸਾਹਿਬ ਜੀ ਨੇ, ਉਹਨਾਂ ਦੀ film ਜਿਹੜੀ ਹੁੰਦੀ ਨਾ, ਉਹ ਸੂਰਮੇ ਤੇ ਜਿਹੜੀ ਇਤਿਹਾਸਿਕ film ਆ, ਉਹ ਕੋਈ ਨਹੀਂ ਬਣਾ ਸਕਦਾ। ਉਸਤਾਦ ਜਿਹੜੇ ਕਿਸਾਨ ਮਜ਼ਦੂਰ ਆ, ਉਹਨਾਂ ਤੇ ਵੀ ਡਟ ਕੇ ਖੜਦਾ, ਪੰਜਾਬੀਆਂ ਲਈ ਵੀ ਡਟ ਕੇ ਖੜਦਾ। ਉਹ ਬਾਕੀ ਜਿਹੜੇ ਮੈਂ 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 ਕਰਨ ਵਾਲੇ ਦਾ ਉਹਨਾਂ ਦਾ ਕੋਈ ਫਾਇਦਾ ਨਹੀਂ।
ਸੁਣਿਆ ਕਿ ਟਿਕਟਾਂ ਬੜੀਆਂ ਔਖੀਆਂ ਮਿਲਦੀਆਂ ਪਈਆਂ।
ਹਾਂਜੀ, ਪਹਿਲਾਂ ਤਾਂ ਮਿਲੀ ਨਹੀਂ, ਹੁਣ ਮਿਲੀ ਆ ਮਸਾਂ ਹੀ, ਫਿਰ ਦੇਖ ਕੇ ਆਏ ਅਸੀਂ।
ਜੀ, ਹਾਊਸਫੁੱਲ ਜਾ ਰਹੇ ਨੇ?
ਸਾਰੇ ਹੀ ਹਾਊਸਫੁੱਲ ਆ।
ਅੱਛਾ, ਜੇ 10 ਦੇ ਵਿੱਚੋਂ ਨੰਬਰ ਦੇਣੇ ਹੁਣ sucha soorma ਨੂੰ, ਕਿੰਨੇ ਦਵੋਗੇ?
10 ਆਊਟ ਆਫ 10 ਮੈਂ।
ਕੁਝ ਦੱਸਿਆ ਗਿਆ ਵਾ ਕਿ ਯਾਰੀ ਦੋਸਤੀ ਹੈ ਜਿਹੜੀ ਵਧੀਆ ਹੋਣੀ ਚਾਹੀਦੀ ਆ, ਇਹ ਨਾ ਕਿ ਤੁਸੀਂ 20 ਸਾਲ ਦੀ ਯਾਰੀ 20 ਦਿਨਾਂ ਵਾਸਤੇ ਭੁੱਲ ਜਾਓ।
pro punjab tv ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਬੱਬੂ ਮਾਨ ਪਰਦੇ ਤੇ ਆ ਗਏ ਨੇ ਤੇ sucha soorma movie ਲੈ ਕੇ ਆਏ ਨੇ, ਤੇ ਜਿਸ ਦੇ ਵਿੱਚ ਜਦੋਂ ਅਸੀਂ ਟ੍ਰੇਲਰ ਵੇਖਿਆ ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਪੁਰਾਣਾ ਪੰਜਾਬ ਨਜ਼ਰ ਆ ਰਿਹਾ, ਕੱਚੇ ਘਰ ਨਜ਼ਰ ਆ ਰਹੇ ਨੇ, ਅਣਖ ਨਜ਼ਰ ਆ ਰਹੀ ਹੈ, ਮੇਲੇ ਨਜ਼ਰ ਆ ਰਹੇ ਨੇ, ਤੇ ਬਹੁਤ ਸੋਹਣੀ ਲੱਗ ਰਿਹਾ ਕਿ movie ਇਹ ਹੋਵੇਗੀ। ਤੇ sucha soorma ਦੇਖ ਕੇ ਲੋਕ ਜਲਦ ਹੀ ਬਾਹਰ ਨਿਕਲਣਗੇ ਤੇ ਵੇਖਦੇ ਆ ਉਹਨਾਂ ਨੂੰ ਕਿਸ ਤਰ੍ਹਾਂ ਦਾ ਕੰਮ ਆ ਜਿਹੜਾ ਕਿ ਬੱਬੂ ਮਾਨ ਦਾ ਲੱਗਿਆ, ਤੇ ਹੋਰ ਜਿਹੜੇ ਐਕਟਰਸ ਨੇ ਉਹਨਾਂ ਦਾ ਕੰਮ ਕਿਸ ਤਰ੍ਹਾਂ ਦਾ ਲੱਗਿਆ ਤੇ movie ਕਿਵੇਂ ਦੀ ਲੱਗੀ। ਕਿਹੜੀ movie ਦੇਖ ਕੇ ਬਾਹਰ ਨਿਕਲੇ ਹੋ ਪਹਿਲਾਂ? sucha soorma. ਤੇ ਕਿਵੇਂ ਦੀ ਲੱਗੀ movie?
ਬਹੁਤ ਸੋਹਣੀ, ਬਹੁਤ ਵਧੀਆ।
ਉਹਨਾਂ ਵੱਲ ਦੇਖ ਕੇ ਕਿਉਂ ਦੱਸ ਰਿਹਾ ਵੀ ਉਹਨਾਂ ਦਾ ਮੈਟਰ ਕਰਦਾ? ਕਿੱਦਾਂ ਦੀ ਲੱਗੀ movie?
ਉਹ ਵੀ ਬਹੁਤ ਵਧੀਆ ਲੱਗਿਆ ਮੈਮ। ਮਾਨ ਸਾਹਿਬ ਦਾ ਬਹੁਤ ਵਧੀਆ ਰੋਲ ਆ। ਉਹ ਪਹਿਲਾਂ ਵੀ ਵਧੀਆ film ਚ ਆਏ, ਗੱਲ ਕਰੀਏ ਬੰਜਾਰੇ ਦੀ ਜਾਂ ਉਹਨਾਂ ਦੇ film ਇੰਡਸਟਰੀ ਦੀ, ਬਹੁਤ ਵਧੀਆ ਮਤਲਬ ਰੋਲ ਕਰਦੇ ਨੇ। ਸੋ ਅਸੀਂ ਅੱਗੇ ਵੀ ਆਸ ਕਰਦੇ ਬਹੁਤ ਵਧੀਆ ਅੱਗੇ ਲੋਕਾਂ ਨੂੰ ਵਧੀਆ ਪੇਸ਼ ਕਰਦੇ ਆ। ਸੋ ਤਾਂ ਬਹੁਤ ਵਧੀਆ ਲੱਗਿਆ ਸਾਨੂੰ।
ਅੱਜ ਮੈਂ ਸੁਣਿਆ ਕਿ ਟਿਕਟਾਂ ਬੜੀਆਂ ਔਖੀਆਂ ਮਿਲਦੀਆਂ ਪਈਆਂ।
ਹਾਂਜੀ, ਪਹਿਲਾਂ ਤਾਂ ਮਿਲੀ ਨਹੀਂ, ਹੁਣ ਮਿਲੀ ਆ ਮਸਾਂ ਹੀ, ਫਿਰ ਦੇਖ ਕੇ ਆਏ ਅਸੀਂ।
ਜੀ, ਹਾਊਸਫੁੱਲ ਜਾ ਰਹੇ ਨੇ?
ਸਾਰੇ ਹੀ ਹਾਊਸਫੁੱਲ ਆ।
ਅੱਛਾ, ਜੇ 10 ਦੇ ਵਿੱਚੋਂ ਨੰਬਰ ਦੇਣੇ ਹੁਣ sucha soorma ਨੂੰ, ਕਿੰਨੇ ਦਵੋਗੇ?
10 ਆਊਟ ਆਫ 10 ਮੈਮ, ਕਿਉਂਕਿ ਇੰਡਸਟਰੀ ਦੇ ਲੈਜੈਂਡ ਪਰਸਨ।
10 ਚੋਂ 10 ਹੀ।
10 ਚੋਂ 10 ਹੀ ਹੈ ਜੀ।
ਕਿੱਦਾਂ ਦੀ ਲੱਗੀ ਫਿਰ ਐਕਟਿੰਗ?
ਬਹੁਤ ਵਧੀਆ, ਸਿਰਾ ਸੀਗੀ।
ਸਿਰਾ film.
ਵੱਡੇ ਪਰਦੇ ਤੇ ਬੱਬੂ ਮਾਨ ਨੂੰ ਇੰਨੇ ਚਿਰ ਬਾਅਦ ਵੇਖਿਆ ਤੇ ਕਿੱਦਾਂ ਦਾ ਲੱਗਿਆ?
ਸਿਰਾ ਲੱਗੀ, ਬਾਹਲੀ ਘੈਂਟ ਸੀਗੀ।
ਉਡੀਕ ਰਹੇ ਸੀਗੇ ਜਦੋਂ ਦਾ ਟ੍ਰੇਲਰ ਆਇਆ ਜਾਂ ਜਦ ਦੀਆਂ ਗੱਲਾਂ ਹੋਈਆਂ ਕਿ movie ਸ਼ੂਟ ਹੋ ਰਹੀ ਹੈ, ਕਿ movie ਜਲਦੀ ਆਵੇ?
ਹਾਂਜੀ।
ਪਤਾ ਨਹੀਂ, ਹੁਣ ਤਾਂ ਉਡੀਕ ਹੀ ਰਹੀ ਸੀ ਅਸੀਂ।
ਉਡੀਕ ਹੀ ਰਹੇ ਸੀ। ਡਾਇਲੋਗ ਕੋਈ ਜਿਹੜਾ ਵਧੀਆ ਲੱਗਿਆ ਹੋਵੇ?
ਇਹ ਦੱਸੋ ਭਾਈ, ਆਏ ਲੱਗਦਾ।
ਸ਼ੇਰ ਤਾਂ ਇਕੱਲਾ ਹੀ ਆਉਂਦਾ ਕਹਿੰਦੇ।
ਹਾਂਜੀ।
ਸ਼ੇਰ ਤਾਂ ਇਕੱਲਾ ਹੀ ਆਉਂਦਾ।
ਘੁੱਗਰਾ।
ਸ਼ੇਰ ਤਾਂ ਇਕੱਲਾ ਹੀ ਆਉਂਦਾ।
ਮਤਲਬ ਓਵਰਆਲ ਸਾਰਿਆਂ ਨੂੰ movie ਦੇਖਣੀ ਚਾਹੀਦੀ ਹੈ, ਵਧੀਆ movie ਹੈ।
ਬਾਕੀ ਇੱਕ ਕਹਿਣਾ ਚਾਹੁੰਦਾ ਮੈਂ, ਲੈਜੈਂਡ ਆਪਣੇ ਪੰਜਾਬ ਦੇ ਦੋ ਹੀ ਨੇ, ਇੱਕ ਸਿੱਧੂ ਮੂਸੇਵਾਲਾ ਜੀ ਜਾਂ ਇੱਕ ਆਪਣੇ ਬੱਬੂ ਮਾਨ ਜੀ। ਉਹਨਾਂ ਨੂੰ ਵੀ ਅਸੀਂ ਮਿਸ ਕਰਦੇ ਹਾਂ। ਪਰਮਾਤਮਾ ਉਹਨਾਂ ਨੂੰ ਮਤਲਬ ਵਧੀਆ ਅੱਗੇ ਹੋਰ ਉਹਨਾਂ ਦੇ ਵੀ ਮਤਲਬ ਚਲੋ ਗਾਣੇ ਆਉਣ। ਬਾਕੀ ਮਾਨ ਸਾਹਿਬ ਨੇ ਵੀ ਗੱਲ ਕਹਿ ਵੀ ਸਿਰਾ ਹੀ ਕਰਾਤੀ।
ਸੋ sucha soorma movie ਦੇਖ ਕੇ ਬਾਹਰ ਨਿਕਲਿਓ, ਕਿਵੇਂ ਦੀ ਲੱਗੀ movie?
ਬਹੁਤ ਸੋਹਣੀ film ਆ ਜੀ। ਯਾਨੀ ਕਿ ਕੁਝ ਦੱਸਿਆ ਗਿਆ ਵਾ ਕਿ ਯਾਰੀ ਦੋਸਤੀ ਹੈ ਜਿਹੜੀ ਵਧੀਆ ਹੋਣੀ ਚਾਹੀਦੀ ਆ, ਇਹ ਨਾ ਕਿ ਤੁਸੀਂ 20 ਸਾਲ ਦੀ ਯਾਰੀ 20 ਦਿਨਾਂ ਵਾਸਤੇ ਭੁੱਲ ਜਾਓ।
ਜੀ, ਤੇ ਮੈਸੇਜ ਹੋਰ ਕੀ ਦਿੱਤਾ ਗਿਆ ਇਹਦੇ ਵਿੱਚ?
ਮੈਸੇਜ ਇਹੀ ਆ ਕਿ ਆਪਣੇ ਹਸਬੈਂਡ ਪ੍ਰਤੀ ਵਫਾਦਾਰ।
ਜੀ, ਵਫਾਦਾਰ ਰਹਿਣਾ ਚਾਹੀਦਾ।
ਵਫਾਦਾਰ ਰਹਿਣਾ ਚਾਹੀਦਾ।
ਜੀ ਸਰ, ਕਿਵੇਂ ਦੀ ਲੱਗੀ movie?
ਬਹੁਤ ਵਧੀਆ ਜੀ, ਇੰਨੀ ਵਧੀਆ ਲੱਗੀ movie, ਤੁਸੀਂ ਗੱਲ ਹੀ ਛੱਡ ਦਿਓ। ਇਹ ਇੱਕ ਕਰੈਕਟਰਲੈਸ ਲੇਡੀਜ਼ ਦਾ ਤੇ ਇੱਕ ਸੂਰਮੇ ਦੀ ਉਹ ਕਹਾਣੀ ਆ।
ਜੀ। ਹਾਂਜੀ। ਤੇ ਸਾਰਿਆਂ ਨੂੰ ਵੇਖਣੀ ਚਾਹੀਦੀ ਆ?
ਬਿਲਕੁਲ ਦੇਖਣੀ ਚਾਹੀਦੀ ਹੈ। ਇੱਕ ਬਹੁਤ ਵੱਡਾ ਮੈਸੇਜ ਆ ਜਿਹੜਾ ਕਿ ਅੱਜ ਦੇ ਸਮਾਜ ਦੇ ਵਿੱਚ ਬਹੁਤ ਜ਼ਰੂਰੀ ਆ, ਹਰ ਇੱਕ ਦੇ ਦਿਮਾਗ ਦੇ ਵਿੱਚ ਉਹ ਗੱਲ ਪੈਣੀ ਚਾਹੀਦੀ ਆ।
ਜੀ, ਤੇ 10 ਵਿੱਚੋਂ ਕਿੰਨੇ ਨੰਬਰ ਦੋਗੇ?
10 ਵਿੱਚੋਂ 10 ਜੀ।
ਬਹੁਤ ਵਧੀਆ movie ਲੱਗੀ। ਮੈਂ ਕਹਿਣਾ ਚਾਹੁੰਦਾ ਕਿ ਹਰ ਇੱਕ ਬੰਦਾ ਇਹ movie ਦੇਖੇ, ਬਹੁਤ ਵਧੀਆ ਮੈਸੇਜ ਦਿੱਤਾ ਗਿਆ ਹੈ।
ਜੀ, ਕਿਵੇਂ ਦੀ ਲੱਗੀ ਵੀਰੇ movie?
Best movie and ਸਾਰਿਆਂ ਨੂੰ ਵੇਖਣੀ ਚਾਹੀਦੀ ਹੈਗੀ।
ਬੱਬੂ ਮਾਨ ਦੀ ਐਕਟਿੰਗ ਕਿਵੇਂ ਲੱਗੀ?
ਬਹੁਤ ਹੀ ਵਧੀਆ।
ਜੀ, ਤੇ ਤੁਹਾਨੂੰ ਕਿਵੇਂ ਲੱਗੀ?
ਬਹੁਤ ਵਧੀਆ ਲੱਗੀ।
ਮੈਸੇਜ ਕਿੱਦਾਂ ਦਾ?
ਮੈਸੇਜ ਬਹੁਤ ਘੈਂਟ, ਯਾਰੀ ਦੋਸਤੀ।
ਦੋਗੇ 10 ਵਿੱਚੋਂ?
10 ਵਿੱਚ 10।
10 ਵਿੱਚੋਂ 10।
ਹਾਂਜੀ।
ਮੈਡਮ, ਪਹਿਲੀ ਗੱਲ ਤਾਂ ਬੱਬੂ ਮਾਨ ਜੀ ਦੇ ਫੈਨ ਆ ਜੀ, ਕੱਟੜ ਫੈਨ ਨੇ ਤੇ movie ਪੂਰੀ ਮੈਂ ਕਹਿੰਦਾ 10 ਦੇ ਵਿੱਚੋਂ 100 ਵੀ ਦੇ ਦੀ ਉਹ ਵੀ ਘੱਟ ਹੈ। ਤੇ ਮੈਸੇਜ ਇੰਨਾ ਪਿਆਰਾ ਗਿਆ ਕਿ ਆਪਾਂ ਜਿਹਦੇ ਨਾਲ ਵੀ ਹਸਬੈਂਡ ਵਾਈਫ ਇੱਕ ਦੂਜੇ ਦੇ ਪ੍ਰਤੀ ਹਮੇਸ਼ਾ ਰਹਿਣ ਤੇ ਕਿਸੇ ਬਹੁਤ ਵਧੀਆ ਮੈਸੇਜ।
ਜਿਹੜੇ ਹਿਸਾਬ ਨਾਲ ਜਿੰਦਾਬਾਦ ਕਰ ਰਹੇ ਹੋ, ਸੂਰਮਾ ਹੀ ਦੇ ਸੱਚਾ ਸੂਰਮਾ ਹੀ ਦੇਖ ਕੇ ਆਏ।
ਮੈਡਮ ਨਾ ਤਾਂ
ਸਾਰਿਆਂ ਨਾਲੋਂ ਮੇਨ ਗੱਲ ਹੈ ਜੀ, ਇਹ film ਨਾ ਅਣਖੀ ਬੰਦਿਆਂ ਲਈ ਆ। ਆ ਜਿਵੇਂ ਜਿਹੜੇ ਨਵੇਂ ਸਲਾਰੂ ਉੱਠਦੇ ਨਾ, ਉਹਨਾਂ ਲਈ ਇਹ film ਨਹੀਂ ਬਣੀਗੀ। ਇਹ ਨਵੇਂ ਸਲਾਰੂ ਲਈ ਇਹ film ਨਹੀਂ ਬਣੀ, ਇਹ ਹੈ ਅਣਖੀ ਬੰਦਿਆਂ ਲਈ। ਪੰਜਾਬ ਪੰਜਾਬੀਅਤ ਹਮੇਸ਼ਾ ਜਿੰਦਾਬਾਦ ਸੀ, ਜਿੰਦਾਬਾਦ ਹੈ ਤੇ ਜਿੰਦਾਬਾਦ ਰਹੇਗਾ ਜੀ।
ਜੀ।
ਬੱਬੂ ਮਾਨ ਜਿੰਦਾਬਾਦ।
ਮੈਡਮ, ਨਾ ਤਾਂ ਇਦਾਂ ਦੀ film ਬਣੀ ਅੱਜ ਤੱਕ, ਨਾ ਬਣਨੀ ਆ। ਬਹੁਤ ਸਿਰਾ film, ਸਭ ਕੁਝ ਉਹ 'ਚ ਦੱਸਿਆ ਗਿਆ, ਅਣਖ ਬਾਰੇ ਦੱਸਿਆ ਗਿਆ, ਯਾਰੀ ਬਾਰੇ ਦੱਸਿਆ ਗਿਆ, ਵੈਰ ਬਾਰੇ ਦੱਸਿਆ ਗਿਆ, ਜਦੋਂ ਉਹ ਹੁੰਦਾ।
ਲੱਗਦਾ movie ਦੇਖ ਕੇ ਡਬਲ ਅਣਖ ਨਾਲ ਬਾਹਰ ਨਿਕਲੇ ਹੋ।
ਸਾਰੇ ਮਿਰਚਾਂ ਲੜਨੀ ਆਣ ਹੁੰਦੇ ਹੇਟਰਾਂ, ਸਾਰੇ ਮਿਰਚਾਂ ਲੜਨੀ ਪੈਣੋਂ ਦੇਖ ਕੇ। ਮੇਰੇ ਗੱਲ ਦਾ ਇਹੀ ਹੈ ਬਸ ਜੀ।
ਭੇਡਾਂ ਨੇ ਚੀਕ ਮਾਰਨੀ।
ਜਿਹੜੇ ਤਾਂ ਬੱਬੂ ਮਾਨ ਸਾਹਿਬ ਜੀ ਨੇ ਉਹਨਾਂ ਦੀ film ਜਿਹੜੀ ਹੁੰਦੀ ਨਾ, ਉਹ ਸੂਰਮੇ ਤੇ ਜਿਹੜੀ ਇਤਿਹਾਸਿਕ film ਆ, ਉਹ ਕੋਈ ਨਹੀਂ ਬਣਾ ਸਕਦਾ। ਉਸਤਾਦ ਜਿਹੜੇ ਕਿਸਾਨ ਮਜ਼ਦੂਰ ਆ, ਉਹਨਾਂ ਤੇ ਵੀ ਡਟ ਕੇ ਖੜਦਾ, ਪੰਜਾਬੀਆਂ ਲਈ ਵੀ ਡਟ ਕੇ ਖੜਦਾ। ਉਹ ਬਾਕੀ ਜਿਹੜੇ ਮੈਂ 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 ਕਰਨ ਵਾਲੇ ਦਾ ਉਹਨਾਂ ਦਾ ਕੋਈ ਫਾਇਦਾ ਨਹੀਂ।
ਤੇ ਅੱਜ ਥੀਏਟਰ 'ਚ ਜਗ੍ਹਾ ਸੀਗੀ, ਟਿਕਟਾਂ ਟੁਕਟਾਂ ਕਿੱਦਾਂ ਮਿਲੀਆਂ?
ਉਸਤਾਦ ਬਿਲਕੁਲ ਵੀਰੇ, ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ।
ਯਾਨੀ film ਸਾਨੂੰ ਇੰਨੀ ਵਧੀਆ ਲੱਗੀ, ਸਾਡਾ ਦੁਬਾਰੇ ਜੀ ਕਰਦਾ ਵੀ ਅਸੀਂ film ਦੇਖੀਏ, ਬਟ ਸਾਡੇ ਟਾਈਮ ਨਹੀਂ ਹੈਗਾ।
ਸਾਡੇ ਮੁੰਡੇ ਸਵੇਰ ਦੇ ਦੇਖੀ ਜਾਂਦੇ ਬਾਰ-ਬਾਰ, ਸੋਲ ਆਊਟ ਹੀ ਕੀਤਾ ਪਿਆ।
ਆਹ ਦੇਖੋ, ਬੱਬੂ ਮਾਨ ਦੇ ਫੈਨ ਟੀ-ਸ਼ਰਟਾਂ ਵੀ ਬੱਬੂ ਮਾਨ ਦੀਆਂ ਪਾ ਕੇ ਆਏ ਨੇ। ਮੈਂ ਕਹਿੰਦੀ ਆ ਨੇੜੇ ਆ ਕੇ ਜ਼ਰਾ ਦਿਖਾਣ ਕੇ ਟੀ-ਸ਼ਰਟਾਂ ਵੀ ਬੱਬੂ ਮਾਨ ਵਾਲੀਆਂ ਪਾ ਕੇ ਆਏ ਨੇ। ਤੇ
ਤਿੰਨ ਤਿੰਨ ਵਾਰੀ ਦੇਖੀ film.
ਕਿੱਦਾਂ ਦੀ ਲੱਗੀ?
ਬਹੁਤ ਵਧੀਆ film ਲੱਗੀ ਜੀ, ਬਹੁਤ ਜ਼ਿਆਦਾ ਵਧੀਆ, ਬਹੁਤ ਕੁਝ ਬਣਿਆ ਵਾ ਜੀ। ਯਾਨੀ ਇੱਜ਼ਤ ਬਚਾਉਂਦੇ ਆ ਘਰ ਦੀ ਆਪਦੀ, ਉਹ ਦਿਖਾਉਂਦੇ ਆ, ਯਾਨੀ ਬਹੁਤ ਕੁਝ।
ਤੁਸੀਂ ਬੱਬੂ ਮਾਨ ਦੀਆਂ ਟੀ-ਸ਼ਰਟਾਂ ਪਾ ਕੇ ਆਏ ਹੋ?
ਹਾਂਜੀ ਹਾਂਜੀ, ਫੈਨ ਆ ਜੀ, ਪਾਵਾਂਗੇ, ਜਾਨ ਆ ਸਾਡੀ।
ਕਰਦਾ ਹੋਵੇ ਉਹਦੀਆਂ ਟੀ-ਸ਼ਰਟਾਂ ਵੀ ਜਾਇਜ਼ ਆ ਫਿਰ ਕਿ ਨਹੀਂ ਜੀ?
ਜੀ। ਜੀ, ਤੇ ਪੋਸਟਰ ਵੀ ਨਾਲ ਹੀ ਲੈ ਕੇ ਆਏ ਸੀ?
ਹਾਂਜੀ ਹਾਂਜੀ ਮੈਡਮ।
ਲੱਖ ਦਬਾਉਣ ਵਾਲੇ ਦਬ ਗਏ, ਪਰ ਜੱਟ ਨਹੀਂ ਦਬਿਆ ਜੀ।
ਝੋਟਾ ਹੀ ਆ।
ਤੁਸੀਂ ਵੀ movie ਦੇਖ ਕੇ ਆਏ ਹੋ?
ਹਾਂਜੀ ਹਾਂਜੀ।
ਕਿਵੇਂ ਦੀ ਲੱਗੀ?
ਬਹੁਤ ਵਧੀਆ ਸੀ।
ਇਹ ਸਾਡੇ ਵੱਡੇ
ਮੇਨ ਚੀਜ਼ ਉਹਦੇ ਵਿੱਚ ਮੜਕ ਦਿਖਾਈ ਗਈ ਆ। ਅਸੀਂ ਦੋ ਵਾਰ movie ਦੇਖ ਲਈ ਹੈ, ਦੋ ਵਾਰ ਹੋਰ ਦੇਖਣੀ ਆ ਹਲੇ।
ਜੀ, ਦੋ ਵਾਰ ਦੇਖ ਲਿਆ, ਦੋ ਵਾਰੀ ਹੋਰ ਦੇਖਣੀ।
ਹੋਰ ਆਉਣਾ।
ਅੱਜ ਤਾਂ ਮੈਂ ਸੁਣਿਆ ਟਿਕਟਾਂ ਹੀ ਨਹੀਂ ਮਿਲ ਰਹੀਆਂ।
ਅਸੀਂ ਪਹਿਲਾਂ ਐਡਵਾਂਸ ਕੀਤੀਆਂ ਹੋਈਆਂ
ਫੁੱਲ ਸੀ ਮੈਂ।
ਅਸੀਂ ਤਾਂ ਫਸਟ ਡੇ ਤੋਂ ਹੀ ਜਦੋਂ ਬੁਕਿੰਗ ਸਟਾਰਟ ਹੋਈ ਉਦੋਂ ਹੀ ਕਰਵਾ ਲਈ ਸੀ। ਸਾਨੂੰ ਪਤਾ ਸੀ ਟਿਕਟਸ ਨਹੀਂ ਮਿਲਣੀਆਂ, ਨਾ ਆਉਣ ਵਾਲੇ ਟਾਈਮ 'ਚ 10-15 ਦਿਨ, ਮਹੀਨਾ ਲੱਗੀ ਹੋ ਰਹਿਣੀ film.
ਅੱਜ ਮਾਲ 'ਚ ਰਸ਼ ਮੈਂ ਸੁਣਿਆ ਬਹੁਤ ਜ਼ਿਆਦਾ।
ਤੁਸੀਂ ਰੇਟਿੰਗ ਚੈੱਕ ਕਰੋ, ਵਨ ਡੇ ਵੀ ਨਹੀਂ ਹੋਇਆ ਹਲੇ film ਲੱਗੀ ਨੂੰ, 9.5 ਰੇਟਿੰਗ ਹੋ ਗਈ, ਜਿਹੜੇ ਕਿ ਇਹ ਫੈਨ ਫੋਲੋਇੰਗ ਦੀ ਪਾਵਰ ਆ। ਬਾਈ ਨੂੰ 25 ਸਾਲ ਹੋ ਗਏ ਇੰਡਸਟਰੀ ਦੇ ਗਾਉਂਦੇ ਨੂੰ, ਅੱਜ ਵੀ ਹਿੱਟ ਆ ਤੇ ਕੱਲ ਵੀ ਹਿੱਟ ਆ ਤੇ ਰਹੂਗਾ।
ਰਹੂਗਾ ਬੱਬਾ, ਰਹੂਗਾ।
ਰਹੂਗਾ। ਜਿੰਦਾਬਾਦ, ਜਿੰਦਾਬਾਦ।
ਸੋ ਤੁਸੀਂ ਵੇਖਿਆ ਕਿ ਕਿੰਨਾ ਕਰੇਜ਼ ਆ ਨੌਜਵਾਨਾਂ ਨੂੰ ਬੱਬੂ ਮਾਨ ਦੀ ਜਿਹੜੀ ਨਵੀਂ movie ਆਈ ਆ sucha soorma, ਤੇ ਕਹਿੰਦੇ ਕਿ ਪੂਰੀ ਅਣਖ ਵਾਲੀ movie ਆ ਤੇ ਪੂਰੇ ਅਣਖ ਵਾਲੇ ਬੰਦੇ ਨੇ ਜਿਹੜੇ ਕਿ ਆ movie ਵੇਖਦੇ ਆ। ਤੇ ਅਸੀਂ ਵੀ ਜ਼ਰੂਰ ਕਵਾਂਗੇ ਕਿ ਥੀਏਟਰਾਂ ਦੇ ਵਿੱਚ ਬੁਕਿੰਗ ਕਰਾਓ, ਕਿਉਂਕਿ ਜਿਹੜੀ movie ਆ ਹਾਊਸਫੁੱਲ ਜਾ ਰਹੀ ਆ, ਅੱਜ ਇੱਕ ਵੀ ਸੀਟ ਖਾਲੀ ਨਹੀਂ ਸੀ। ਬੜੀ ਮਿੰਨਤਾਂ ਤਰਲੇ ਕਰਕੇ ਕਈਆਂ ਨੇ ਤਾਂ movie ਦੀਆਂ ਟਿਕਟਾਂ ਲਿੱਤੀਆਂ ਨੇ। ਤੇ ਤੁਸੀਂ ਵੀ ਆਪਣੀ ਫੈਮਿਲੀ ਦੇ ਨਾਲ ਆਓ ਤੇ movie ਵੇਖੋ।